ਮੁੱਖ ਮੰਤਰੀ ਪੰਜਾਬ ਦੀਆਂ ਹਦਾਇਤਾਂ ਤੇ ਸੜਕੀ ਹਾਦਸਿਆਂ ਨੂੰ ਘੱਟ ਕਰਨ ਲਈ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਸ ਤਹਿਤ ਪੁਲਿਸ ਵੱਲੋਂ ਵਾਹਨਾ ਦੀ ਚੈਕਿੰਗ ਕੀਤੀ ਜਾ ਰਹੀ ਹੈ ਅੱਜ ਜ਼ਿਲ੍ਹਾ ਟ੍ਰੈਫਿਕ ਪੁਲਿਸ ਵੱਲੋਂ ਚੈਕਿੰਗ ਦੌਰਾਨ ਗੱਡੀਆਂ ਦੇ ਸ਼ੀਸ਼ਿਆਂ ਨੂੰ ਕਾਲੀ ਫਿਲਮ ਲਾਉਣ ਵਾਲਿਆਂ ਬੁਲਟ ਮੋਟਰਸਾਈਕਲ ਦੇ ਸਾਇਲੈਂਸਰ ਨੂੰ ਮੋਡੀਫਾਈ ਕਰ ਪਟਾਕੇ ਪਾਉਣ ਵਾਲਿਆਂ ਤੇ ਖਾਸ ਨਜ਼ਰ ਰੱਖਦੇ ਹੋਏ ਉਹਨਾਂ ਦੇ ਮੋਟੇ ਚਲਾਣ ਕੀਤੇ ਗਏ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਸੁਪਨਾ ਹੈ ਕਿ ਜਿਹੜੇ ਫਾਟੇ ਦੇ ਦੁਰਘਟਨਾ ਹੋ ਰਹੀਆਂ ਹਨ ਉਹਨਾਂ ਵਿੱਚ ਬਹੁਤ ਮੋਤਾ ਮੋਤਾ ਦੀ ਐਵਰੇਜ ਵਧੀ ਹੋਈ ਹੈ ਉਸ ਨੂੰ ਘਟਾਉਣ ਦੀ ਖਾਤਰ ਹੀ ਉਹਨਾਂ ਨੇ ਇੱਕ ਵਾੜਕ ਸੁਰੱਖਿਆ ਤੋਰ ਤਿਆਰ ਕੀਤੀ ਹੈ ਐਕਸੀਡੈਂਟਰ ਦੌਰਾਨ ਤੁਰੰਤ ਹੀ ਉਸ ਜ਼ਖਮੀ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਹੈ ਇਸੀ ਲੜੀ ਦੇ ਵਿੱਚ ਮਾਨਯੋਗ ਡੀਜੀਪੀ ਸਾਹਿਬ ਤੇ ਸਾਡੇ ਡਾਕਟਰ ਪ੍ਰਗਜੈਨ ਐਸਐਸਸੀ ਸਾਹਿਬ ਦੀ ਗੋੜ ਦੇ ਰਿਸ਼ਤੇ ਦੇ ਅਨੁਸਾਰ ਜਿਹੜੀ ਮੰਨ ਲਓ ਵਾਹਨ ਚਲਾਉਂਦੇ ਆ ਉਹਦੇ ਤੇ ਨੰਬਰ ਪਲੇਟ ਪ੍ਰੋਪਰ ਨਹੀਂ ਹੈ ਬਹੁਤ ਮੋਟਰਸਾਈਕਲ ਉਹਦਾ ਸਲੈਂਸਰ ਚੇਂਜ ਕੀਤਾ ਹੋਇਆ ਪਟਾਕੇ ਪਾਉਂਦੇ ਆ ਕਾਲੀਆਂ ਫਿਲਮਾਂ ਲਾਉਂਦੇ ਆ ਸੀਟ ਗੈਲਟਰੀ ਲਾ ਰਹੇ ਜਿਹੜੀ ਇੱਕ ਮੋਬਾਈਲ ਦੀ ਵਰਤੋਂ ਕਰੇ ਜੀ ਇਸ ਕਾਰਨਾਂ ਕਰਕੇ ਐਕਸੀਡੈਂਟ ਦੀ ਹੋਣ ਦੀ ਸੰਭਾਵਨਾ ਜ਼ਿਆਦਾ ਹੈ ਇਸ ਨੂੰ ਘੱਟ ਕਰਨ ਦੇ ਖਾਤਰ ਅਸੀਂ ਲਗਾਤਾਰ ਲੋਕਾਂ ਨੂੰ ਵੇਰ ਵੀ ਕਰ ਰਹੇ ਆ ਤੁਹਾਡੇ ਮਾਦੀਮ ਰਹੀ ਕਿ ਜੋ ਟ੍ਰੈਕ ਤੇ ਨਿਯਮਾ ਉਹ ਦੀ ਪਾਲਣਾ ਕਰੋ ਉਹਦੇ ਇਨਫਾਰਿੰਗ ਚੱਲੋ ਤੇ ਜਿਹੜੇ ਨਿਯਮਨਸਰ ਨਹੀਂ ਚੱਲ ਰਹੇ ਉਹਨਾਂ ਤੇ ਪੂਰੀ ਸ਼ਕਤੀ ਨਾਲ ਕਾਨੂੰਨ ਵੀ ਕਰਨੇ ਆ ਤੇ ਜੇ ਕੋਈ ਹੋਰ ਬਣਦੀ ਹੈ ਸਜ਼ਾ ਟਾਈਮ ਦੇ ਨਾਤੇ ਕਿਸ ਨੇ ਕੀਤਾ ਗਰਮ ਉਹਦੇ ਮੁਤਾਬਕ ਫੈਸਲਾ ਦਿੱਤੀ ਜਾ ਰਿਹਾ ਸਰ ਤੁਹਾਨੂੰ ਦਿਖਾਇਆ ਗਿਆ ਕਿ ਛੋਟੇ ਬੱਚੇ ਜਿਵੇਂ ਕਿ ਹੁਣ 10 ਵੀ ਪਨਛਾ 18 ਸਾਲ ਤੋਂ ਘੱਟ ਦੇ ਬੱਚੇ ਅਕਿੱਦਮ ਨਹੀਂ ਜਾ ਸਕਣਗੇ ਪਰ ਇਸ ਦੇ ਬਾਵਜੂਦ ਜਿਹੜੇ ਬੱਚੇ ਜਿਹੜੇ ਉਹਨਾਂ ਨੂੰ ਲੈ ਕੇ ਕਿੱਦਾਂ ਕਰੀ ਪੂਰੀ ਲਗਾਤਾਰ ਸਾਡੀ ਪੈਕੇਜ ਜਦੋਂ ਛੁੱਟੀ ਹੁੰਦੀ ਹੈ ਜੀ ਛੁੱਟੀ ਕਰਾਉਣ ਅਸੀਂ ਸਪੈਸ਼ਲ ਲਾਟਾ ਬੰਦੀ ਕਰਕੇ ਜਿਹੜੇ ਅੰਡਰਏ ਬੱਚੇ ਆ ਉਹਨਾਂ ਦਾ ਚਲਾਣ ਕਰਦੇ ਆ ਔਰ ਜਿਹੜਾ ਉਹਨਾਂ ਦਾ ਵੀ ਫਲਾ ਉਹ ਬਾਉਂਸ ਕਰਦੇ ਆ ਉਹਦਾ ਜਿਹੜਾ ਜੁਰਮਾਨਾ ਤਾਂ 20 ਘੱਟ ਗਿਆ 23 ਤੋਂ ਲੈ ਕੇ 40 45 ਤੱਕ ਹੈ 23000 ਤਾਂ ਗੌਰਮੈਂਟ ਨੇ ਬੋਕਸ ਕੀਤਾ ਹੀ ਹੈ 45 ਤਾਂ ਉਹਦੇ ਵਿੱਚ ਮਨ ਲੋ ਬੀਮਾ ਨਹੀਂ ਹੈ ਉਹਨਾਂ ਪੋਲਿਊਸ਼ਨ ਨਹੀਂ ਹੈ ਉਹਦਾ ਨੰਬਰ ਪਲੇਟ ਨਹੀਂ ਹੈ ਉਹ 2-2 4-4 5-5000 ਰੁਪਏ ਜੁਰਮਾਨਾ ਵੱਧ ਕੇ ਕਰੀਬ 40-50000 ਦੇ ਕਰੀਬ ਚਲੇ ਜਾਂਦਾ ਇਸ ਕਰਕੇ ਮੇਰੇ ਇਸ ਜਿੰਨੇ ਵੀ ਬੱਚੇ ਪੜ ਰਹੇ ਹਨ ਅੰਡਰੇਜ ਉਹਨਾਂ ਦੇ ਪੇਰੈਂਟਸ ਨੂੰ ਬੇਨਤੀ ਆ ਵੀ ਤੁਸੀਂ ਇਹਨਾਂ ਨੂੰ ਨਾਲ ਵੀ ਫੋਲ ਦਿਓ ਅੰਡਰੇਜ ਜਿਨ੍ਹਾਂ ਕੋਲ ਲਾਇਸੈਂਸ ਨਹੀਂ ਲਗਿਆ ਜੇ ਦਿਓਗੇ ਤਾਂ ਤੁਹਾਨੂੰ ਜੁਰਮਾਨਾ ਤਾਂ ਭਰੇ ਪੈਣਾ ਹੈ